ਸਰਦਾਰ ਹਰਵਿੰਦਰ ਸਿੰਘ ਜੀ ਕੈਥਲ, ਪਦਮ ਸ਼੍ਰੀ।
ਹਰਮਿੰਦਰ ਸਿੰਘ ਜੀ ਬਾਰੇ ਮੈਂ ਦੱਸ ਦਿਆਂ, ਹਰਵਿੰਦਰ ਸਿੰਘ ਜੀ ਜਿਨ੍ਹਾਂ ਨੂੰ ਹੁਣ ਪਿਛਲੇ ਸਾਲੀ ਪਦਮ ਸ਼੍ਰੀ ਸਤਿਕਾਰ ਮਿਲਿਆ, ਪੈਰਾ ਓਲੰਪਿਕ ਦੇ ਵਿੱਚ ਗੋਲਡ ਮੈਡਲਿਸਟ ਨੇ। ਅਕਸਰ ਬੰਦੇ ਨੂੰ ਕੋਈ ਛੋਟੀ ਜਿਹੀ ਦਿੱਕਤ ਹੋਏ ਤੇ ਉਹ ਡਿਮੋਰਲਾਈਜ਼ ਹੋ ਜਾਂਦਾ ਹੈ, ਹਿੰਮਤ ਹਾਰ ਜਾਂਦਾ ਹੈ, ਲੇਕਿਨ ਇਹਨਾਂ ਨੇ ਉਹਨੂੰ ਹੀ ਆਪਣੀ ਤਾਕਤ ਬਣਾਇਆ ਤੇ ਪੈਰਾ ਓਲੰਪਿਕ ਦੇ ਵਿੱਚ ਗੋਲਡ ਮੈਡਲ ਜਿੱਤ ਕੇ ਆਏ, ਜਿਹਦੇ ਕਰਕੇ ਭਾਰਤ ਸਰਕਾਰ ਵੱਲੋਂ ਇਹਨਾਂ ਨੂੰ ਪਦਮ ਸ਼੍ਰੀ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। ਕੈਥਲ ਜ਼ਿਲ੍ਹੇ ਤੋਂ ਨੇ, ਸਾਨੂੰ ਮਾਣ ਹੈ ਅਜਿਹੀ ਸ਼ਖਸੀਅਤ ਦੇ ਉੱਤੇ। ਤੇ ਮੈਂ ਬੇਨਤੀ ਕਰਾਂਗਾ ਲੈਫਟੀਨੈਂਟ ਜਨਰਲ ਡੀਡੀਐਸ ਸੰਧੂ ਸਾਹਿਬ ਨੂੰ ਤੇ ਨਾਲ ਡਾਕਟਰ ਹਰਿੰਦਰ ਸਿੰਘ ਗਿੱਲ ਸਾਹਿਬ ਨੂੰ ਕਿ ਉਹ ਪਦਮ ਸ਼੍ਰੀ ਹਰਵਿੰਦਰ ਸਿੰਘ ਜੀ ਨੂੰ ਔਰ ਨਾਲ ਦਰਦੀ ਸਾਹਿਬ ਨੂੰ ਮੇਰੀ ਬੇਨਤੀ ਹੈ, ਉਹ ਵੀ ਇਹਦੇ ਚ ਸਤਿਕਾਰ ਵਿੱਚ ਜ਼ਰੂਰ ਨਾਲ ਖੜੇ ਹੋਣ। ਪਦਮ ਸ਼੍ਰੀ ਹਰਵਿੰਦਰ ਸਿੰਘ ਜੀ, ਪੈਰਾ ਓਲੰਪਿਕ ਦੇ ਵਿੱਚ ਗੋਲਡ ਮੈਡਲਿਸਟ। ਆਓ ਜੀ ਦਰਦੀ ਸਾਹਿਬ, ਡਾਕਟਰ ਸਾਹਿਬ, ਸੰਧੂ ਸਾਹਿਬ। ਦੇਖੋ, ਤੁਹਾਨੂੰ ਮਾਣ ਮਹਿਸੂਸ ਹੋਏਗਾ ਕਿ ਹਰਿਆਣੇ ਦੇ ਵਿੱਚ ਕਿੰਨੀਆਂ ਕੁ ਹਸਤੀਆਂ ਨੇ ਸਾਡੀਆਂ, ਇੱਕ ਤੋਂ ਇੱਕ ਵੱਧ ਹਸਤੀ ਹੈ। ਜਦੋਂ ਮੈਂ ਕੌਫੀ ਟੇਬਲ ਬੁੱਕ ਦੇਖਦਾ ਸੀ ਨਾ, Prominent Sikh of India, Prominent Sikh, ਇਦਾਂ ਦੀਆਂ ਮੈਂ ਬੜੀਆਂ ਕੌਫੀ ਟੇਬਲ ਬੁੱਕ ਦੇਖੀਆਂ। ਇੰਡੀਆ ਟੂਡੇ ਨੇ ਵੀ ਛਾਪੀਆਂ, ਡਾਕਟਰ ਪ੍ਰਭਲੀਨ ਸਿੰਘ ਨੇ ਕਈ ਛਾਪੀਆਂ। ਮੈਂ ਵੇਖਦਾ ਤੇ ਹਰਿਆਣਾ ਵਿੱਚ ਗਾਇਬ ਹੁੰਦਾ ਸੀ, ਹਰਿਆਣਾ ਵਿੱਚ ਹੁੰਦਾ ਹੀ ਨਹੀਂ ਸੀ, ਜਦਕਿ ਹਰਿਆਣਾ ਦੇ ਵਿੱਚ ਇੱਕ ਤੋਂ ਇੱਕ ਵੱਧ ਸ਼ਖਸੀਅਤਾਂ ਨੇ। ਸੋ ਇਸ ਕਰਕੇ ਉਪਰਾਲਾ ਕੀਤਾ ਕਿ ਹਰਿਆਣਾ ਦੀ ਸ਼ਖਸੀਅਤਾਂ ਨੂੰ ਵੀ ਅਸੀਂ ਸਾਹਮਣੇ ਲੈ ਕੇ ਆਈਏ। ਦੇਸ਼ ਔਰ ਦੁਨੀਆ ਦੀ ਸ਼ਖਸੀਅਤਾਂ ਦੇ ਸਾਹਮਣੇ ਆ ਹੀ ਰਹੀਆਂ ਨੇ, ਪਰ ਹਰਿਆਣੇ ਨੂੰ ਬਣਦਾ ਮਾਣ ਸਤਿਕਾਰ ਮਿਲਣਾ ਬੜਾ ਜ਼ਰੂਰੀ ਹੈ। ਪਰ ਇਹਦਾ ਵਾਲੀਅਮ 2 ਵੀ ਅਸੀਂ ਲੈ ਕੇ ਆ ਰਹੇ ਹਾਂ। ਚੰਗੀਆਂ ਸ਼ਖਸੀਅਤਾਂ ਜਿਹੜੀਆਂ ਵੀ ਹੋਣ, ਤੁਸੀਂ ਸਾਨੂੰ ਰੈਫਰ ਕਰੋ। ਵਿਸਾਖੀ ਖਾਲਸਾ ਸਿਰਜਣ ਦਿਵਸ ਦੇ ਮੌਕੇ ਤੇ ਅਸੀਂ ਵਾਲੀਅਮ 2 ਵੀ ਇਹਦਾ ਲੈ ਕੇ ਆਵਾਂਗੇ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।